ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr SAROAY fitness ਦੇ ਵਿੱਚ ਜੀ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਾਂ ਸੰਡੇ ਨੂੰ ਲਾਈਵ ਆ ਜਿਹੜਾ ਆਪਾਂ ਆਉਂਦੇ ਹੁੰਦੇ ਆ, ਜਿਹੜੇ ਮੇਰੇ ਭੈਣ ਭਰਾਵਾਂ ਦੇ ਕੁਛ ਸਵਾਲ ਹੁੰਦੇ ਨੇ ਜਾਂ ਫਿਰ ਕੁਛ ਡਾਊਟ ਹੁੰਦੇ ਨੇ ਉਹਨਾਂ ਦੇ, ਹਨਾ, ਤੇ ਉਹ ਆਪਾਂ ਲਾਈਵ ਦੇ ਵਿੱਚ ਆ ਕੇ ਆਪਾਂ ਉਹਨਾਂ ਦੇ ਕਲੀਅਰ ਕਰਦੇ ਹੁੰਦੇ ਆ। ਤੇ ਕਿਸੇ ਨੇ ਅਗਰ ਕਿਸੇ ਵੀ ਮੇਰੀ ਭੈਣ ਭਰਾ ਨੇ ਅਗਰ ਕੋਈ ਵੀ ਮਤਲਬ ਵੀ ਭਾਰ ਘਟਾਉਣ ਦੇ ਰਿਗਾਰਡਿੰਗ ਜਾਂ ਫਿਰ ਭਾਰ ਘਟਾਉਣ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੁੰਦਾ ਸਿਹਤ ਨੂੰ ਲੈ ਕੇ, ਤਾਂ ਉਹ ਮੈਨੂੰ ਲਾਈਵ ਦੇ ਵਿੱਚ ਆ ਕੇ ਮੇਰੇ ਨਾਲ ਜੁੜ ਕੇ ਉਹ ਮੈਨੂੰ ਪੁੱਛ ਸਕਦੇ ਆ, ਹਨਾ। ਸੋ ਅੱਜ ਆਪਾਂ ਗੱਡੀ ਦੇ ਵਿੱਚ ਹੀ ਆਪਾਂ ਬੈਠੇ ਸੀਗੇ ਤੇ ਮੈਂ ਕਿਸੇ ਫੰਕਸ਼ਨ ਦੇ ਵਿੱਚ ਜਾਣਾ ਸੀਗਾ। ਸੋ ਮੈਂ ਸੋਚਿਆ ਕਿਉਂ ਨਾ ਵੀ ਆਪਾਂ ਪਹਿਲਾਂ ਲਾਈਵ ਹੋ ਜਾਈਏ, ਤੇ ਆਪਾਂ 8 ਵਜੇ ਲਾਈਵ ਆਉਂਦੇ ਹੁੰਦੇ ਹਾਂ। ਸੋ ਜਿਹੜਾ ਆਪਣਾ ਲਾਈਵ ਅੱਜ ਦਾ ਹੋਏਗਾ ਉਹ ਆਪਣਾ 10 ਤੋਂ 12 ਮਿੰਟ ਦਾ ਲਾਈਵ ਹੋਏਗਾ ਜੀ, ਤੇ ਜਿਹਦੇ ਵਿੱਚ ਆਪਾਂ ਤੁਹਾਡੇ ਸਾਰੇ ਮਤਲਬ ਵੀ ਸਵਾਲ ਨੇ ਜਿਹੜੇ ਆਪਾਂ ਕਲੀਅਰ ਕਰਾਂਗੇ, ਨੰਬਰ 1। ਨੰਬਰ 2, ਅੱਜ ਆਪਣਾ ਮੇਨ ਟੌਪਿਕ ਹੈਗਾ ਵਾ ਵੀ ਆਪਾਂ ਆਪਣੇ ਮਤਲਬ ਵੀ ਜਿਹੜਾ ਆਪਣਾ ਲਾਈਵ ਆਉਣ ਦਾ ਮੇਨ ਮੁੱਦਾ ਅੱਜ ਹੈਗਾ ਵਾ, ਉਹ ਹੈਗਾ ਵੀ ਜਿਹੜੇ ਡਰਿੰਕਸ ਵਗੈਰਾ ਮੈਂ ਤੁਹਾਨੂੰ ਦੱਸਦਾ ਵਾਂ, ਡਰਿੰਕ ਵਗੈਰਾ ਤੁਹਾਨੂੰ ਦੱਸਦਾ ਵਾਂ ਭਾਰ ਘਟਾਉਣ ਦੇ ਰਿਗਾਰਡਿੰਗ, ਵੀ ਤੁਸੀਂ ਆਹ ਡਰਿੰਕ ਨੂੰ ਤੁਸੀਂ ਬਣਾ ਕੇ ਪੀ ਲਓ, ਜਿਵੇਂ ਕਿ ਹਨਾ ਮੈਂ ਦੱਸਦਾ ਹੁੰਦਾ ਤੁਸੀਂ ਅਜਵਾਇਣ, ਸੌਂਫ, ਜੀਰਾ, ਹਨਾ, ਕਲੌਂਜੀ ਵਗੈਰਾ ਹੋ ਗਈ, ਜਾਂ ਬਹੁਤ ਸਾਰੇ ਮੈਂ ਡਰਿੰਕ ਵਗੈਰਾ ਦੱਸਦਾ ਨੇ। ਜਿਹੜੀ ਮੈਂ ਡਰਿੰਕ ਵਗੈਰਾ ਦੱਸਦਾ ਨੇ ਨਾ, ਤੇ ਉਹਦੇ ਬਾਰੇ ਆਪਾਂ ਅੱਜ ਚਰਚਾ ਕਰਾਂਗੇ, ਉਹ ਕਿਵੇਂ ਮਤਲਬ ਵੀ ਰਿਜ਼ਲਟ ਦਿੰਦੀਆਂ ਨੇ ਤੁਹਾਨੂੰ, ਹਨਾ। ਸੋ ਦੇਖੋ, ਉਹਦੀ ਆਪਾਂ ਬਾਅਦ ਚੋਂ ਗੱਲ ਕਰਾਂਗੇ, ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਮੈਂ ਡਰਿੰਕ ਤੁਹਾਡੇ ਨਾਲ ਸ਼ੇਅਰ ਕਰਦਾ ਵਾਂ, ਹਨਾ, ਉਹ ਮਤਲਬ ਤੁਹਾਨੂੰ ਰਿਜ਼ਲਟ ਦਿੰਦੀਆਂ ਨੇ ਜਾਂ ਨਹੀਂ, ਹਨਾ। ਸੋ ਇਹ ਆਪਾਂ ਟੌਪਿਕ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਰਿਕੁਐਸਟ ਕਰਨੀ ਚਾਹੁੰਦਾ ਕਿ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਇਸ ਟਾਈਮ ਲਾਈਵ ਮੇਰੇ ਨਾਲ ਜੁੜਿਆ ਹੋਇਆ, ਤਾਂ ਪਲੀਜ਼ ਮੈਨੂੰ ਥੱਲੇ ਕਮੈਂਟ ਕਰਕੇ ਦੱਸ ਦਿਓ ਕਿ ਮੇਰੀ ਆਵਾਜ਼ ਤੁਹਾਨੂੰ ਕਲੀਅਰ ਸੁਣਾਈ ਦੇ ਰਹੀ ਹੈ ਜਾਂ ਨਹੀਂ ਜੀ, ਹਨਾ। ਫਿਰ ਆਪਾਂ ਜਿਹੜਾ ਆਪਣਾ ਅੱਜ ਦਾ ਟੌਪਿਕ ਆਪਾਂ ਉੱਤੇ ਗੱਲ ਕਰੀਏ ਜੀ। ਸਤਨਾਮ ਕੌਰ ਮੈਡਮ ਦਾ ਮੈਸੇਜ, ਸਤਿ ਸ੍ਰੀ ਅਕਾਲ ਸਰ ਜੀ। ਸਤਿ ਸ੍ਰੀ ਅਕਾਲ ਸਤਨਾਮ ਮੈਡਮ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੇਰੇ ਤੋਂ ਬਹੁਤ ਲੰਬੇ ਸਮੇਂ ਤੋਂ ਮੇਰੇ ਨਾਲ ਤੁਸੀਂ ਜੁੜੇ ਹੋਏ ਹੋ। ਮੇਰੇ ਦੋ YouTube channel ਨੇ, ਮਿਸਟਰ ਸਰੋਏ ਤੇ ਮਿਸਟਰ ਸਰੋਏ FITNESS, ਤੇ ਤੁਸੀਂ ਮੇਰੇ ਚੈਨਲ ਦੇ ਉੱਤੇ ਜੁੜੇ ਹੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਇੰਨਾ ਪਿਆਰ ਦਿੰਦੇ ਹੋ ਆਪਣੇ ਬੱਚੇ ਨੂੰ। ਸੋ ਆਪਾਂ ਹੁਣ ਗੱਲ ਕਰਦੇ ਹਾਂ ਵੀ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਹੜੀ ਮੈਂ ਤੁਹਾਡੇ ਨਾਲ ਡਰਿੰਕ ਸ਼ੇਅਰ ਕਰਦਾ ਵਾਂ, ਕੋਈ ਵੀ ਡਰਿੰਕ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਵਾਂ ਵੀ ਉਹ ਤੁਹਾਨੂੰ ਰਿਜ਼ਲਟ ਦਿੰਦੀ ਹੈ ਜਾਂ ਨਹੀਂ ਦਿੰਦੀ। ਦੇਖੋ, ਜਿਹੜੀ ਵੀ ਮੈਂ ਤੁਹਾਡੇ ਨਾਲ ਡਰਿੰਕ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ ਵਾਂ, ਉਹ ਰਿਜ਼ਲਟ 101% ਤੁਹਾਨੂੰ ਦਿੰਦੀ ਹੀ ਦਿੰਦੀ ਆ, ਰਿਜ਼ਲਟ ਉਹ ਦਿੰਦੀ ਹੀ ਦਿੰਦੀ ਆ। ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਹੀ ਜ਼ਿਆਦਾ ਉਹ ਮਦਦ ਕਰਦੀ ਆ, ਠੀਕ ਹੈ ਜੀ। ਸੋ ਦੇਖੋ, ਜਿਹੜੇ ਮੇਰੇ ਭੈਣ ਭਰਾਵਾਂ ਨੂੰ ਉਹ ਡਰਿੰਕ ਤੋਂ ਰਿਜ਼ਲਟ ਨਹੀਂ ਮਿਲ ਪਾਉਂਦਾ ਹੈਗਾ, ਉਹਨਾਂ ਨੂੰ ਰਿਜ਼ਲਟ ਉੱਥੋਂ ਕਿਉਂ ਨਹੀਂ ਮਿਲਦਾ ਹੈਗਾ, ਉਹਦੇ ਤੇ ਵੀ ਮੈਂ ਤੁਹਾਡੇ ਨਾਲ ਚਰਚਾ ਕਰਾਂਗਾ ਵੀ ਤੁਹਾਨੂੰ ਰਿਜ਼ਲਟ ਆ ਉਹ ਜਿਹੜਾ ਕਿਉਂ ਨਹੀਂ ਤੁਹਾਨੂੰ ਮਿਲਦਾ ਹੈਗਾ, ਵੀ ਤੁਹਾਨੂੰ ਕਿਵੇਂ ਉਸ ਤੋਂ ਰਿਜ਼ਲਟ ਮਿਲੇਗਾ। ਜੇ ਤੁਸੀਂ ਰਿਜ਼ਲਟ ਲੈਣਾ ਚਾਹੁੰਦੇ ਹੋ, ਆਪਣੀ ਫੈਟ ਤੁਸੀਂ ਘੱਟ ਕਰਨਾ ਚਾਹੁੰਦੇ ਹੋ, ਆਪਣੇ ਢਿੱਡ ਦੇ ਉੱਤੇ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੋਈ ਆ ਤੁਸੀਂ ਉਹਨੂੰ ਪਿਘਲਾਉਣਾ ਚਾਹੁੰਦੇ ਹੋ, ਤੁਸੀਂ ਆਪਣੀ ਹਿੱਪ ਨੂੰ ਤੁਸੀਂ ਮਤਲਬ ਵੀ ਘਟਾਉਣਾ ਚਾਹੁੰਦੇ ਹੋ, ਹਨਾ, ਤੇ ਉਹਨੂੰ ਤੁਸੀਂ ਕਿਵੇਂ ਘਟਾ ਸਕਦੇ ਹੋ ਡਰਿੰਕ ਦੇ ਜ਼ਰੀਏ, ਹਨਾ। ਦੇਖੋ, ਮੈਂ ਤੁਹਾਡੇ ਨਾਲ ਤਿੰਨ ਚਾਰ ਗੱਲਾਂ ਨੇ ਜਿਹੜੀਆਂ ਮੈਂ ਅੱਜ ਉਹ ਮੈਂ ਸ਼ੇਅਰ ਕਰਾਂਗਾ। ਜੇ ਤੁਸੀਂ ਮੇਰੀ ਉਹ ਤਿੰਨ ਚਾਰ ਗੱਲਾਂ ਨੂੰ ਪੱਲੇ ਬੰਨ੍ਹ ਲਿਆ, ਆਪਣੇ ਦਿਮਾਗ ਦੇ ਵਿੱਚ ਬਿਠਾ ਲਿਆ, ਤੁਸੀਂ ਉਹ ਗੱਲਾਂ ਨੂੰ ਤਿੰਨ ਚਾਰ ਗੱਲਾਂ ਨੂੰ ਤੁਸੀਂ ਦਿਮਾਗ ਦੇ ਵਿੱਚ ਬਿਠਾ ਲਿਆ ਤੇ ਫਿਰ ਉਸ ਤੋਂ ਬਾਅਦ ਤੁਸੀਂ ਉਹ ਡਰਿੰਕ ਨੂੰ ਤੁਸੀਂ ਪੀਓਗੇ ਨਾ, ਤਾਂ ਮੇਰੇ ਕੋਲੋਂ ਅੱਜ ਲਿਖ ਕੇ ਲੈ ਲਿਓ, ਤੁਹਾਡਾ ਭਾਰ 101% ਘਟੇਗਾ ਹੀ ਘਟੇਗਾ। ਠੀਕ ਹੈ ਜੀ। ਸੋ ਬਲਜੀਤ ਕੌਰ ਮੈਡਮ ਜੀ ਦਾ ਮੈਸੇਜ ਆਇਆ, ਗੁੱਡ ਪੁੱਤ ਜੀ, thanks ਜੀ, thank you Baljit ma'am ਜੀ, thank you, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸੋ ਆਪਾਂ ਹੁਣ ਮੈਂ ਤੁਹਾਨੂੰ ਦੱਸਾਂਗਾ ਵੀ ਜੇ ਤੁਸੀਂ ਮਤਲਬ ਵੀ ਉਹ ਡਰਿੰਕ ਤੋਂ ਤੁਸੀਂ ਮਤਲਬ ਵੀ ਰਿਜ਼ਲਟ ਲੈਣਾ ਚਾਹੁੰਦੇ ਹੋ, ਹਨਾ, ਤਾਂ ਤੁਸੀਂ ਕਿਵੇਂ ਲੈ ਸਕਦੇ ਹੋ। ਸੋ ਸਭ ਤੋਂ ਪਹਿਲਾਂ ਅਗਰ ਤੁਹਾਡੇ 'ਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਮੇਰੇ ਨਾਲ ਲਾਈਵ ਜੁੜਿਆ ਹੋਇਆ, ਤਾਂ ਪਲੀਜ਼ ਅਗਰ ਕਿਸੇ ਦਾ ਕੋਈ ਸਵਾਲ ਹੋਇਆ ਨਾ, ਤਾਂ ਬੇਝਿਜਕ ਹੋ ਕੇ ਤੁਸੀਂ ਇੱਥੇ ਪੁੱਛ ਸਕਦੇ ਹੋ। ਠੀਕ ਹੈ ਜੀ। ਤਾਂ ਮੈਂ ਤੁਹਾਡਾ ਰਿਪਲਾਈ ਜਿਹੜਾ ਮੈਂ ਕੋਸ਼ਿਸ਼ ਕਰਾਂਗਾ ਵੀ ਨਾਲ ਦੀ ਨਾਲ ਤੁਹਾਡਾ ਰਿਪਲਾਈ ਜਿਹੜਾ ਮੈਂ ਉਹ ਦੇ ਸਕਾਂ ਜੀ। ਸੋ ਦੇਖੋ, ਜਿਹੜੀ ਮੈਂ ਡਰਿੰਕ ਦੇ ਬਾਰੇ ਤੁਹਾਡੇ ਨਾਲ ਗੱਲ ਕਰਦਾ ਵਾਂ, ਸਭ ਤੋਂ ਪਹਿਲਾਂ ਤਾਂ ਦੇਖੋ, ਜਿੰਨੀਆਂ ਵੀ ਮੈਂ ਡਰਿੰਕ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ, ਉਹ ਰਿਜ਼ਲਟ ਤੁਹਾਨੂੰ 101% ਦੇਣਗੀਆਂ। ਠੀਕ ਹੈ ਜੀ। ਕਈ ਡਰਿੰਕਸ ਨੇ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਸਵੇਰੇ ਸਵੇਰੇ ਖਾਲੀ ਪੇਟ ਪੀਣੀਆਂ ਨੇ, ਠੀਕ ਹੈ ਜੀ, ਤੇ ਫਿਰ ਤੁਸੀਂ ਰਾਤ ਨੂੰ ਵੀ ਪੀਣੀਆਂ ਵਾ, ਠੀਕ ਹੈ ਜੀ। ਕੁਛ ਡਰਿੰਕਸ ਮੈਂ ਇਹੋ ਜਿਹੀਆਂ ਦੱਸੀਆਂ ਹੋਈਆਂ ਨੇ ਜਿਹੜੇ ਤੁਸੀਂ ਮਤਲਬ ਵੀ ਇੱਕ ਟਾਈਮ ਹੀ ਆ ਜਿਹੜੀ ਤੁਸੀਂ ਉਹ ਪੀ ਸਕਦੇ ਹੋ। ਬਟ ਕੋਸ਼ਿਸ਼ ਤੁਸੀਂ ਇਹ ਕਰਿਆ ਕਰੋ, ਜਦੋਂ ਵੀ ਮੈਂ ਕੋਈ ਮਤਲਬ ਵੀ ਡਰਿੰਕ ਵਗੈਰਾ ਤੁਹਾਨੂੰ ਮੈਂ ਸ਼ੇਅਰ ਕਰਦਾ ਹੁੰਦਾ ਨਾ, ਵੀਡੀਓ ਤੁਸੀਂ ਮੇਰੀ ਦੇਖਦੇ ਹੋ, ਉਹ ਡਰਿੰਕ ਨੂੰ ਤੁਸੀਂ ਪ੍ਰੋਪਰਲੀ ਤੁਸੀਂ ਮਤਲਬ ਮੇਰੀ ਵੀਡੀਓ ਨੂੰ ਪ੍ਰੋਪਰਲੀ ਪੂਰੀ ਤਰ੍ਹਾਂ ਤੁਸੀਂ ਵਾਚ ਕਰਿਆ ਕਰੋ। ਉਹਨੂੰ ਵਾਚ ਕਰਕੇ ਪੂਰੀ ਤਰ੍ਹਾਂ ਤੁਸੀਂ ਉਹਨੂੰ ਫਿਰ ਉਹਦੇ ਨਾਲ ਜੋ ਕਾਪੀ ਪੈਨ ਲੈ ਕੇ ਨਾ ਤੁਸੀਂ ਲਿਖ ਲਿਆ ਕਰੋ ਕਿਹੜੀ ਚੀਜ਼ ਮੈਂ ਕਿੰਨੀ ਮਾਤਰਾ ਦੇ ਵਿੱਚ ਬੋਲੀ, ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਨਾ ਫੋਨ ਆਉਂਦੇ ਨੇ ਦਿਨ ਦੇ ਵਿੱਚ ਤੇ ਉਹ ਪੁੱਛਦੇ ਨੇ ਵੀ ਮਤਲਬ ਵੀ ਵੀਰ ਜੀ ਅਸੀਂ ਕਿੰਨੀ ਚੀਜ਼ ਆ ਜਿਹੜੀ ਅਸੀਂ ਪਾਉਣੀ ਆ, ਕਿਵੇਂ ਅਸੀਂ ਲੈਣੀ ਆ, ਹਨਾ। ਸੋ ਇਸ ਕਰਕੇ ਮੈਂ ਤਾਂ ਹੀ ਤੁਹਾਨੂੰ ਕਹਿੰਦਾ ਹੁੰਦਾ ਵੀਡੀਓ ਤੋਂ ਸ਼ੁਰੂ ਕਰਨ ਤੋਂ ਪਹਿਲਾਂ ਵੀ ਤੁਸੀਂ ਆਪਣਾ ਕਾਪੀ ਪੈਨ ਚੱਕ ਲਓ, ਠੀਕ ਹੈ ਜੀ। ਕਾਪੀ ਪੈਨ ਚੱਕ ਲਓ ਤੇ ਜਿੰਨੀ ਮਾਤਰਾ ਦੇ ਵਿੱਚ ਜਿਹੜੀ ਚੀਜ਼ ਮੈਂ ਬੋਲਾਂਗਾ, ਠੀਕ ਹੈ, ਤੁਸੀਂ ਉਨੀ ਮਾਤਰਾ ਦੇ ਵਿੱਚ ਹੀ ਲੈਣੀ ਹੈ। ਸੋ ਜਦੋਂ ਵੀ ਮੈਂ ਤੁਹਾਨੂੰ ਡਰਿੰਕ ਦੇ ਬਾਰੇ ਤੁਹਾਡੇ ਨਾਲ ਗੱਲ ਕਰਦਾ ਹੁੰਦਾ, ਸੋ ਪਲੀਜ਼ ਕਾਪੀ ਪੈਨ ਜ਼ਰੂਰ ਚੱਕ ਲਿਆ ਕਰੋ ਤੇ ਵੀਡੀਓ ਨੂੰ ਬਾਰ-ਬਾਰ ਜ਼ਰੂਰ ਦੇਖਿਆ ਕਰੋ, ਤਾਂ ਜੋ ਤੁਹਾਨੂੰ ਕਲੀਅਰ ਹੋ ਜਾਏ ਕਿਹੜੀ ਚੀਜ਼ ਕਿੰਨੀ ਮਾਤਰਾ ਦੇ ਵਿੱਚ ਪਾਉਣੀ ਹੈ, ਕਿੰਨੀ ਮਾਤਰਾ ਦੇ ਵਿੱਚ ਨਹੀਂ ਪਾਉਣੀ ਹੈਗੀ। ਤੇ ਉਸ ਤੋਂ ਬਾਅਦ ਤੁਸੀਂ ਦਿਨ ਦੇ ਵਿੱਚ ਕਦੋਂ ਪੀਣੀ ਆ, ਸਵੇਰੇ ਪੀਣੀ ਖਾਲੀ ਪੇਟ ਜਾਂ ਫਿਰ ਤੁਸੀਂ ਰਾਤ ਨੂੰ ਸੌਣ ਲੱਗੇ ਪੀਣੀ ਆ ਜਾਂ ਫਿਰ ਤੁਸੀਂ ਖਾਣਾ ਖਾਣ ਤੋਂ ਬਾਅਦ ਪੀਣੀ ਆ, ਠੀਕ ਹੈ ਜੀ। ਇਹ ਹੋ ਗਈ ਗੱਲ। ਹੁਣ ਆਪਾਂ ਗੱਲ ਕਰਦੇ ਹਾਂ, ਜੇ ਤੁਸੀਂ ਉਹ ਡਰਿੰਕ ਦਾ ਤੁਸੀਂ ਪੂਰਾ ਮਤਲਬ 101% ਤੁਸੀਂ ਰਿਜ਼ਲਟ ਲੈਣਾ ਚਾਹੁੰਦੇ ਹੋ, ਤਾਂ ਦੇਖੋ ਤੁਹਾਨੂੰ ਤਿੰਨ ਚਾਰ ਗੱਲਾਂ ਜਿਹੜੀਆਂ ਫੋਲੋ ਕਰਨੀਆਂ ਨੇ। ਨੰਬਰ 1 ਦੇ ਉੱਤੇ ਹੈਗਾ ਜੀ, ਜਦੋਂ ਤੱਕ ਤੁਸੀਂ ਉਹ ਡਰਿੰਕ ਨੂੰ ਤੁਸੀਂ ਪੀਓਗੇ ਬਣਾ ਕੇ, ਕੋਈ ਵੀ ਡਰਿੰਕ ਜਦੋਂ ਮੈਂ ਤੁਹਾਨੂੰ ਦੱਸਦਾ ਵਾਂ, ਤਾਂ ਤੁਸੀਂ ਮਿੱਠਾ ਬਿਲਕੁਲ ਨਹੀਂ ਖਾਣਾ ਹੈਗਾ। ਨਾ ਤੁਸੀਂ ਖੰਡ ਖਾਣੀ ਹੈਗੀ, ਨਾ ਸ਼ੱਕਰ ਖਾਣੀ ਹੈਗੀ, ਨਾ ਗੁੜ ਖਾਣਾ ਹੈਗਾ, ਠੀਕ ਹੈ ਜੀ। ਤੇ ਨਾ ਤੁਸੀਂ ਕੋਈ ਵੀ ਮਿੱਠੇ ਤੋਂ ਬਣੀ ਹੋਈ ਚੀਜ਼ ਹੈ ਜਿਹੜੀ ਤੁਸੀਂ ਉਹ ਬਿਲਕੁਲ ਨਹੀਂ ਖਾਣੀ ਹੈਗੀ ਜਿਹਦੇ ਵਿੱਚ ਖੰਡ ਯੂਜ਼ ਹੁੰਦੀ ਹੋਵੇ, ਮਿੱਠਾ ਯਾਨੀ ਕਿ ਯੂਜ਼ ਹੁੰਦਾ ਹੋਵੇ। ਹਾਂ, ਨੈਚੁਰਲ ਫਰੂਟ ਨੇ ਜਿਹੜੇ, ਨੈਚੁਰਲ ਸ਼ੂਗਰ ਆ ਜਿਹੜੀ ਕੁਦਰਤੀ ਸ਼ੂਗਰ ਆ, ਜਿਵੇਂ ਫਰੂਟ ਦੇ ਵਿੱਚ ਕੁਦਰਤੀ ਸ਼ੂਗਰ ਆ, ਉਹ ਤੁਸੀਂ ਖਾ ਸਕਦੇ ਹੋ, ਜਿਵੇਂ ਕੇਲਾ ਹੋ ਗਿਆ, ਠੀਕ ਹੈ ਜੀ, ਸੇਬ ਹੋ ਗਿਆ, ਅਮਰੂਦ ਹੋ ਗਿਆ, ਕੋਈ ਵੀ ਫਰੂਟ ਆ ਜਿਹੜਾ ਤੁਸੀਂ ਉਹ ਖਾ ਸਕਦੇ ਹੋ, ਉਹਦੀ ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ ਜੀ। ਉਹ ਕੁਦਰਤੀ ਸ਼ੂਗਰ ਆ, ਉਹਦਾ ਕੋਈ ਆਪਾਂ ਨੂੰ ਸਾਈਡ ਇਫੈਕਟ ਨਹੀਂ ਹੈਗਾ। ਪਰ ਦੂਜੀ ਸ਼ੂਗਰ ਆ ਜਿਹੜੀ ਤੁਸੀਂ ਉਹ ਨਹੀਂ ਯੂਜ਼ ਕਰਨੀ ਹੈਗੀ। ਨੰਬਰ 1 ਤਾਂ ਇਹ ਸੀ। ਸੋ ਨੰਬਰ 2 ਆਪਣਾ ਟੌਪਿਕ ਹੈਗਾ ਵਾ, ਨੰਬਰ 2 ਦੇ ਉੱਤੇ ਹੈਗਾ ਵਾ, ਦਿਨ ਦੇ ਵਿੱਚ ਤੁਸੀਂ 3 ਤੋਂ 4 ਲੀਟਰ ਪਾਣੀ ਤੁਸੀਂ ਜਿਹੜਾ ਉਹ ਪੀਣਾ ਹੀ ਪੀਣਾ ਵਾ, ਠੀਕ ਹੈ ਜੀ। 3 ਤੋਂ 4 ਲੀਟਰ ਪਾਣੀ ਤੁਸੀਂ ਪੀਣਾ ਹੀ ਪੀਣਾ ਵਾ। ਤੁਸੀਂ ਗਲਤੀ ਕਿੱਥੇ ਕਰਦੇ ਹੋ? ਤੁਸੀਂ ਦਿਨ ਦੇ ਵਿੱਚ 3 ਤੋਂ 4 ਲੀਟਰ ਪਾਣੀ ਜਿਹੜਾ ਤੁਸੀਂ ਉਹ ਨਹੀਂ ਪੀਂਦੇ ਹੈਗੇ। ਜੇ ਤੁਸੀਂ ਦਿਨ ਤੋਂ 3 ਤੋਂ 4 ਲੀਟਰ, ਇੱਕ ਦਿਨ ਦੇ ਵਿੱਚ 3 ਤੋਂ 4 ਲੀਟਰ ਪਾਣੀ ਤੁਸੀਂ ਪੀਓਗੇ, ਉਹ ਡਰਿੰਕ ਨੇ ਤਾਂ ਕੰਮ ਕਰਨਾ ਵਾ। ਤੁਸੀਂ ਕੀ ਕਰਦੇ ਹੋ, ਉਹ ਡਰਿੰਕ ਬਣਾ ਲੈਂਦੇ ਹੋ, ਪੀਂਦੇ ਵੀ ਮੇਰੇ ਮੁਤਾਬਿਕ ਹੋ, ਬਟ ਪਾਣੀ ਨਹੀਂ ਪੀਂਦੇ ਹੈਗੇ। ਜਦੋਂ ਤੱਕ ਤੁਸੀਂ ਪ੍ਰੋਪਰਲੀ ਦਿਨ ਦੇ ਵਿੱਚ 3 ਤੋਂ 4 ਲੀਟਰ ਪਾਣੀ ਨਹੀਂ ਪੀਓਗੇ, ਹੌਲੀ ਹੌਲੀ ਕਰਕੇ ਸਿੰਪਲ ਪਾਣੀ, ਚਾਹੇ ਤੁਸੀਂ ਕੋਸਾ ਕਰਕੇ ਰੱਖ ਲਓ ਪਾਣੀ, ਉਹ ਹੌਲੀ ਹੌਲੀ ਪੀ ਜਾਓ, ਉਦੋਂ ਤੱਕ ਉਹ ਡਰਿੰਕ ਨੇ ਤੁਹਾਨੂੰ ਰਿਜ਼ਲਟ ਨਹੀਂ ਦੇਣਾ ਹੈਗਾ। ਉਹ ਡਰਿੰਕ ਤਾਂ ਰਿਜ਼ਲਟ ਦਿੰਦੀ ਹੈ ਜੇ ਤੁਸੀਂ ਪਾਣੀ ਪੀਓਗੇ, ਕਿਉਂਕਿ ਉਹ ਚੀਜ਼ਾਂ ਕੁਛ ਗਰਮ ਹੁੰਦੀਆਂ ਨੇ, ਠੀਕ ਹੈ ਜੀ, ਉਹ ਆਪਣਾ ਇਫੈਕਟ ਕਰਦੀਆਂ ਨੇ। ਜਦੋਂ ਉਹ ਆਪਣਾ ਅਸਰ ਸ਼ੁਰੂ ਕਰਦੀਆਂ ਨੇ ਤਾਂ ਤੁਸੀਂ ਕੀ ਕਰਦੇ ਹੋ, ਪਾਣੀ ਘਟਾ ਦਿੰਦੇ ਹੋ ਆਪਣੀ ਬੋਡੀ ਦੇ ਵਿੱਚ। ਪਾਣੀ ਜਿੰਨਾ ਪਾਣੀ ਪੀਓਗੇ, ਉਹ ਡਰਿੰਕ ਨੇ ਦੁੱਗਣਾ ਕੰਮ ਕਰਨਾ ਸ਼ੁਰੂ ਕਰ ਦੇਣਾ ਤੁਹਾਡੀ, ਉਹਨੇ ਪੇਟ ਆ ਜਿਹੜਾ ਤੁਹਾਡਾ ਬਿਲਕੁਲ ਸਾਫ਼ ਕਰਨਾ ਵਾ ਪਾਣੀ ਨੇ। ਫਿਰ ਦੇਖੋ ਤੁਹਾਨੂੰ ਰਿਜ਼ਲਟ ਆ ਜਿਹੜਾ ਉਹ 101% ਮਿਲੂਗਾ। ਨੰਬਰ 3, ਜਦੋਂ ਤੱਕ ਤੁਸੀਂ ਉਹ ਡਰਿੰਕ ਪੀਣੀ ਆ, ਉਦੋਂ ਤੱਕ ਤੁਸੀਂ ਕੋਈ ਵੀ ਤਲੀ ਹੋਈ ਚੀਜ਼ ਨਹੀਂ ਖਾਣੀ, ਠੀਕ ਹੈ ਜੀ। ਕੋਈ ਵੀ ਤਲੀ ਹੋਈ ਚੀਜ਼ ਜਿਵੇਂ ਬਰਗਰ, ਨਿਊਡਲ ਹੋ ਗਏ, ਇੱਦਾਂ ਦੀ ਕੋਈ ਚੀਜ਼ ਨਹੀਂ ਖਾਣੀ ਹੈਗੀ। ਕੋਈ ਵੀ ਬੇਕਰੀ ਤੋਂ ਬਣੀ ਹੋਈ ਚੀਜ਼ ਆ ਤੁਸੀਂ ਉਹ ਵੀ ਨਹੀਂ ਖਾਣੀ ਹੈਗੀ, ਜਿਵੇਂ ਬਿਸਕੁਟ ਹੋ ਗਏ, ਰਸ ਹੋ ਗਏ, ਹੈ ਨਾ, ਇੱਦਾਂ ਦੀ ਕੋਈ ਵੀ ਚੀਜ਼ ਜਿਹੜੀ ਤੁਸੀਂ ਉਹ ਨਹੀਂ ਖਾਣੀ ਹੈਗੀ। ਨੰਬਰ 4, ਮੈਦੇ ਵਾਲੀ ਕੋਈ ਚੀਜ਼ ਨਹੀਂ ਖਾਣੀ ਹੈਗੀ, ਕਿਉਂਕਿ ਜਿਹੜੀਆਂ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਪਿਆ ਨਾ, ਜਿਵੇਂ ਕਿ ਮੈਦਾ ਹੋ ਗਿਆ, ਸ਼ੂਗਰ ਹੋ ਗਈ, ਹਾਂ, ਤਲੀਆਂ ਚੀਜ਼ਾਂ ਹੋ ਗਈਆਂ, ਇਹ ਚੀਜ਼ਾਂ ਦਾ ਯਾਰ ਸਾਡੇ ਸਰੀਰ ਨੂੰ ਕੋਈ ਵੀ ਫਾਇਦਾ ਨਹੀਂ ਹੈਗਾ। ਜੇ ਇਹਨਾਂ ਦੇ ਵਿੱਚੋਂ ਕੋਈ ਵੀ ਇੱਕ ਚੀਜ਼ ਤੁਹਾਨੂੰ ਫਾਇਦਾ ਦਿੰਦੀ ਹੈ ਨਾ, ਤਾਂ ਮੈਂ ਤੁਹਾਨੂੰ ਕਹੂੰਗਾ ਯਾਰ ਤੁਸੀਂ ਰੱਜ ਕੇ ਖਾਓ, ਖੁੱਲ੍ਹ ਕੇ ਖਾਓ, ਕੋਈ ਦਿੱਕਤ ਨਹੀਂ ਹੈਗੀ, ਠੀਕ ਆ। ਜੇ ਸਾਡੇ ਸਰੀਰ ਨੂੰ ਫਾਇਦਾ ਦਿੰਦੀਆਂ ਨੇ ਤਾਂ ਉਹ ਹੈਗਾ ਜਿਵੇਂ ਚਿਕਨ ਹੋ ਗਿਆ, ਅੰਡੇ ਹੋ ਗਏ, ਠੀਕ ਆ ਜੀ, ਇਹ ਮੱਛੀ ਹੋ ਗਈ, ਵੇ ਪ੍ਰੋਟੀਨ ਹੋ ਗਿਆ, ਠੀਕ ਆ, ਫਰੂਟ ਹੋ ਗਏ, ਇਹ ਗਰੀਨ ਵੈਜੀਟੇਬਲ ਹੋ ਗਈਆਂ, ਬੋਇਲ ਕੀਤੀਆਂ ਹੋਈਆਂ, ਉਬਲੀ ਹੋਈਆਂ ਸਬਜ਼ੀਆਂ ਹੋ ਗਈਆਂ, ਸੋਇਆਬੀਨ ਹੋ ਗਈ, ਪਨੀਰ ਹੋ ਗਿਆ, ਇਹ ਸਾਡੇ ਸਰੀਰ ਨੂੰ ਫਾਇਦਾ ਦਿੰਦਾ। ਇਹ ਤੁਸੀਂ ਰੱਜ ਕੇ ਖਾ ਲਓ, ਤੁਹਾਨੂੰ ਨੁਕਸਾਨ ਨਹੀਂ ਕਰਨਗੇ। ਜੇ ਤੁਸੀਂ ਦੂਜੀਆਂ ਚੀਜ਼ਾਂ ਖਾਓਗੇ, ਆਪਣੇ ਸਵਾਦ ਪਿੱਛੇ ਭੱਜੋਗੇ, ਫਿਰ ਤੁਹਾਨੂੰ ਨੁਕਸਾਨ ਦੇ ਕੇ ਜਾਣਗੀਆਂ। ਜੇ ਤੁਹਾਡਾ ਦਿਲ ਕਰਦਾ ਵੀ ਕਦੇ ਕਦੇ ਬਰਗਰ ਖਾਣ ਨੂੰ, ਪੀਜ਼ਾ ਖਾਣ ਨੂੰ ਜਾਂ ਪਰੌਂਠਾ ਖਾਣ ਨੂੰ ਜੀਅ ਕਰਦਾ, ਤਾਂ ਕਦੇ ਕਦੇ ਖਾ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਜੇ ਤੁਸੀਂ 15 ਦਿਨਾਂ ਦੇ ਵਿੱਚ ਇੱਕ ਵਾਰ ਤੁਸੀਂ ਖਾ ਵੀ ਲਓਗੇ, ਢਿੱਡ ਭਰ ਕੇ ਵੀ ਖਾ ਲਓਗੇ, ਤਾਂ ਵੀ ਕੋਈ ਦਿੱਕਤ ਨਹੀਂ ਹੈਗੀ। ਜੇ ਤੁਸੀਂ ਹਫ਼ਤੇ ਦੇ ਵਿੱਚ, ਕਿਉਂਕਿ ਮੈਂ ਅੱਜ ਦੀ ਜਨਰੇਸ਼ਨ ਜਿਹੜੀ ਮੈਂ ਦੇਖਦਾ ਵਾਂ, ਨਵੇਂ ਮੁੰਡੇ ਕੁੜੀਆਂ ਦੇਖਦਾ ਵਾਂ ਜਾਂ ਕੁਛ ਹੈ ਨਾ, ਉਹ ਕੀ ਕਰਦੇ ਨੇ, ਉਹ ਯਾਰ ਇਹ ਚੀਜ਼ਾਂ ਤੋਂ ਬਿਨਾਂ ਰਹਿੰਦੇ ਨਹੀਂ, ਘਰ ਦੀ ਚੀਜ਼ ਖਾਂਦੇ ਨਹੀਂ, ਫਰੂਟ ਖਾਂਦੇ ਨਹੀਂ ਹੈਗੇ, ਪਨੀਰ ਖਾਂਦੇ ਨਹੀਂ ਹੈਗੇ, ਗਰੀਨ ਵੈਜੀਟੇਬਲ ਖਾਂਦੇ ਨਹੀਂ ਹੈਗੇ, ਮੱਕੀ ਦੇ ਦਾਣੇ ਖਾਂਦੇ ਨਹੀਂ ਹੈਗੇ, ਬਾਜਰੇ ਦੀ ਰੋਟੀ ਖਾਂਦੇ ਨਹੀਂ ਹੈਗੇ, ਮੱਕੀ ਦੀ ਰੋਟੀ ਖਾਂਦੇ ਨਹੀਂ ਹੈਗੇ। ਉਹ ਕੀ ਖਾਂਦੇ ਨੇ ਜ਼ਿਆਦਾ? ਬਰਗਰ, ਪੀਜ਼ੇ, ਨਿਊਡਲ, ਟਿੱਕੀਆਂ, ਪੀਜ਼ਾ, ਇਹ ਚੀਜ਼ਾਂ ਖਾਂਦੇ ਨੇ।
ਠੀਕ ਹੈ ਜੀ। ਸੋ ਤਾਂ ਕਰਕੇ ਜਿਹੜੀ ਮੇਰੀ ਭੈਣਾਂ ਨੂੰ PCOD ਦੀ ਪ੍ਰੋਬਲਮ ਆ, PCOS ਦੀ ਪ੍ਰੋਬਲਮ ਆ, ਉਹਨਾਂ ਨੂੰ ਇਸੇ ਕਰਕੇ ਹੁੰਦੀ ਆ ਕਿਉਂਕਿ ਉਹ ਬਾਹਰਲਾ ਜੰਕ ਫੂਡ ਆ ਜਿਹੜਾ ਉਹ ਜ਼ਿਆਦਾ ਖਾਂਦੇ ਆ, ਜਿਹਦੇ ਕਰਕੇ ਤੁਹਾਡੇ ਹਾਰਮੋਨ ਨੇ ਜਿਹੜੇ ਉਹ ਅਨਬੈਲੈਂਸ ਹੋ ਜਾਂਦੇ ਨੇ। ਸੋ ਇਸ ਕਰਕੇ ਬਾਹਰਲੀ ਚੀਜ਼ਾਂ ਨੂੰ ਅਵੋਇਡ ਕਰੋ, ਠੀਕ ਹੈ ਜੀ। ਸੋ ਨੰਬਰ 4 ਦੇ ਉੱਤੇ ਆਪਾਂ ਗੱਲ ਕਰਦੇ ਹਾਂ ਵੀ ਕਿਹੜੀ ਚੀਜ਼ ਹੈ ਜਿਹੜੀ ਤੁਸੀਂ ਉਹ ਹੋਰ ਆ ਜਿਹੜੀ ਤੁਸੀਂ ਉਹ ਨਹੀਂ ਕਰਨੀ। ਇੱਕ ਤਾਂ ਤੁਸੀਂ ਦੇਖੋ ਪ੍ਰੋਪਰਲੀ ਤੁਸੀਂ ਨੀਂਦ ਨਹੀਂ ਲੈਂਦੇ ਹੈਗੇ। ਪ੍ਰੋਪਰਲੀ ਤੁਹਾਨੂੰ 7 ਤੋਂ 8 ਘੰਟੇ ਦੀ, ਠੀਕ ਹੈ ਜੀ, 6 ਜਾਂ 7 ਘੰਟੇ ਦਾ ਘੱਟੋ ਘੱਟ ਮੰਨ ਕੇ ਚੱਲੋ, 6 ਤੋਂ 7 ਘੰਟੇ ਦੀ ਤੁਸੀਂ ਨੀਂਦ ਪ੍ਰੋਪਰਲੀ ਨਹੀਂ ਲਓਗੇ ਤਾਂ ਤੁਹਾਨੂੰ ਜਿਹੜਾ ਰਿਜ਼ਲਟ ਆ ਉਹ ਨਹੀਂ ਮਿਲੇਗਾ। ਸੋ ਇਸ ਕਰਕੇ ਤੁਸੀਂ 6 ਤੋਂ 7 ਘੰਟੇ ਦੀ, 7 ਜਾਂ 8 ਘੰਟੇ ਦੀ, ਵੈਸੇ ਮੈਂ ਕਹਿੰਦਾ 7 ਘੰਟੇ ਵੀ ਬਹੁਤ ਆ। ਜੇ 7 ਘੰਟੇ ਦੀ ਤੁਸੀਂ ਪ੍ਰੋਪਰਲੀ ਨੀਂਦ ਲਵੋਗੇ ਤੁਹਾਨੂੰ ਤਾਂ ਰਿਜ਼ਲਟ ਆ ਜਿਹੜਾ ਉਹ ਮਿਲੇਗਾ। ਜਦੋਂ ਅਸੀਂ ਪ੍ਰੋਪਰਲੀ ਨੀਂਦ ਨਹੀਂ ਲੈਂਦੇ ਹੈਗੇ, ਸਾਡੀ ਬੋਡੀ ਦਾ ਜਿਹੜਾ ਬੈਲੈਂਸ ਆ ਉਹ ਵਿਗੜ ਜਾਂਦਾ, ਸੰਤੁਲਨ ਵਿਗੜ ਜਾਂਦਾ, ਜਿਹਦੇ ਕਰਕੇ ਸਾਡਾ ਭਾਰ ਨਹੀਂ ਘਟਦਾ ਹੈਗਾ। ਜੇ ਅਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹਾਂ ਤਾਂ ਮਤਲਬ ਵੀ ਸਾਨੂੰ ਪ੍ਰੋਪਰਲੀ ਜਿਹੜੀ ਨੀਂਦ ਆ ਉਹ ਸਾਨੂੰ ਲੈਣੀ ਪਏਗੀ, ਠੀਕ ਹੈ ਜੀ। ਸੋ ਇਸ ਕਰਕੇ ਆਪਣਾ ਨੀਂਦ ਜਿਹੜੀ ਤੁਸੀਂ ਉਹ ਜ਼ਰੂਰ ਲੈਣੀ ਹੈ ਜੀ, ਠੀਕ ਹੈ ਜੀ। ਸੋ ਹੋਰ ਕਿਸੇ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਤਾਂ ਪਲੀਜ਼ ਉਹ ਮੈਨੂੰ ਹੁਣ ਪੁੱਛ ਸਕਦੇ ਆ। ਮਨਪ੍ਰੀਤ ਜੀ ਕੌਰ ਜੀ ਕਹਿੰਦੇ ਹਾਏ, ਕਰਨ ਸਿੰਘ ਜੀ ਕਹਿੰਦੇ ਹਾਏ। ਹਾਂਜੀ ਜੀ, ਅਗਰ ਤੁਹਾਡਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ, ਠੀਕ ਹੈ ਜੀ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਪੁੱਛ ਸਕਦੇ ਹੋ, ਮੇਰੇ ਨਾਲ ਲਾਈਵ ਜੁੜ ਸਕਦੇ ਹੋ। ਸੋ ਆਪਾਂ ਨੇ ਜਿਹੜੇ ਮੇਨ ਮੁੱਦੇ ਸੀ ਆਪਾਂ ਇਹਨਾਂ ਦੇ ਉੱਤੇ ਗੱਲ ਕਰਨਾ ਚਾਹੁੰਦੇ ਸੀ, ਜਿਹੜੇ ਡਰਿੰਕ ਆ ਉਹ ਕਿਵੇਂ ਅਸਰ ਕਰਨਗੀਆਂ, ਮੈਂ ਤੁਹਾਨੂੰ ਦੱਸ ਦਿੱਤਾ ਵਾ। 3 ਤੋਂ 4 ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸਿਆ, ਜੇ ਤੁਸੀਂ ਇਹਨੂੰ ਫੋਲੋ ਕਰ ਲਓਗੇ, ਡਰਿੰਕਸ ਵਗੈਰਾ ਤੁਸੀਂ ਨਾਲ ਪੀਓਗੇ ਜਦੋਂ ਤੱਕ ਹਨਾ, ਤਾਂ ਹੀ ਤੁਹਾਨੂੰ ਰਿਜ਼ਲਟ ਆ ਜਿਹੜਾ ਉਹ ਮਿਲਣਾ ਵਾ। ਸੋ ਅਗਰ ਤੁਹਾਡਾ ਕਿਸੇ ਵੀ ਮੇਰੇ ਭੈਣ ਭਰਾ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੋਇਆ ਤਾਂ ਪਲੀਜ਼ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ, ਜਾਂ ਫਿਰ ਕੋਈ ਵੀ ਮਤਲਬ ਵੀ ਕਹਿੰਦੇ ਤੁਸੀਂ ਵੀ ਮੈਂ ਇਸ ਟੋਪਿਕ ਦੇ ਉੱਤੇ ਵੀਡੀਓ ਲੈ ਕੇ ਆਵਾਂ ਤਾਂ ਪਲੀਜ਼ ਤੁਸੀਂ ਤਾਂ ਵੀ ਮੈਨੂੰ ਥੱਲੇ ਇਸ ਵੀਡੀਓ ਥੱਲੇ ਕਮੈਂਟ ਕਰਕੇ ਦੱਸ ਸਕਦੇ ਹੋ, ਤਾਂ ਮੈਂ ਕੋਸ਼ਿਸ਼ ਕਰਾਂਗਾ ਜਲਦੀ ਤੋਂ ਜਲਦੀ ਵੀ ਮੈਂ ਉਸ ਟੋਪਿਕ ਦੇ ਉੱਤੇ ਵੀਡੀਓ ਬਣਾ ਕੇ ਲੈ ਕੇ ਆਵਾਂ, ਹਨਾ। ਸੋ ਅਗਰ ਤੁਹਾਡਾ ਕੋਈ ਵੀ ਸਵਾਲ ਹੈਗਾ FITNESS ਨੂੰ ਲੈ ਕੇ, ਡਾਇਟ ਪਲਾਨ ਨੂੰ ਲੈ ਕੇ, ਤਾਂ ਤੁਸੀਂ ਪਲੀਜ਼ ਮੈਨੂੰ ਫੋਨ ਮੈਸੇਜ ਕਰ ਸਕਦੇ ਹੋ। ਮੇਰੇ ਚੈਨਲ ਨੂੰ ਪਲੀਜ਼ ਤੁਸੀਂ ਸਬਸਕ੍ਰਾਈਬ ਕਰ ਲਓ ਜੀ, ਠੀਕ ਹੈ ਜੀ। ਤੇ ਮੇਰੇ ਚੈਨਲ ਉੱਤੇ ਬਹੁਤ ਵਧੀਆ ਵਧੀਆ ਵੀਡੀਓ ਨੇ ਜਿਹੜੀਆਂ ਤੁਹਾਡੇ ਵਾਸਤੇ ਉਹ ਆਉਂਦੀਆਂ ਰਹਿਣਗੀਆਂ ਜੀ। ਸੋ ਅਗਰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸੁਝਾਅ ਤੁਸੀਂ ਮੈਨੂੰ ਦੇ ਸਕਦੇ ਹੋ, ਠੀਕ ਹੈ ਜੀ, ਤੇ ਮੈਂ ਕੋਸ਼ਿਸ਼ ਕਰਾਂਗਾ ਉਸ ਟੋਪਿਕ ਦੇ ਉੱਤੇ ਮੈਂ ਜਲਦੀ ਤੋਂ ਜਲਦੀ ਜਿਹੜੀ ਮੈਂ ਵੀਡੀਓ ਤੁਹਾਡੇ ਵਾਸਤੇ ਮੈਂ ਉਹ ਲੈ ਕੇ ਆਵਾਂ, ਠੀਕ ਹੈ ਜੀ।
ਦੁੱਧ ਪੀ ਸਕਦੇ ਹਾਂ? ਹਾਂਜੀ, ਪੀ ਸਕਦੇ ਹੋ ਦੁੱਧ, ਠੀਕ ਹੈ ਜੀ, ਬਟ ਦੁੱਧ ਦੇ ਵਿੱਚ ਸ਼ੂਗਰ ਨਾ ਪਾਇਓ, ਠੀਕ ਹੈ ਜੀ। ਕਿਸੇ ਵੀ ਤਰ੍ਹਾਂ ਦੀ ਖੰਡ, ਚੀਨੀ, ਗੁੜ, ਸ਼ੱਕਰ ਨਾ ਪਾਇਓ, ਦੁੱਧ ਪੀ ਸਕਦੇ ਹੋ। ਦੁੱਧ ਦਾ ਜਿਹੜਾ ਪੀਣ ਦਾ ਸਹੀ ਟਾਈਮ ਆ ਜਿਹੜਾ ਉਹ ਰਾਤ ਦਾ ਸੌਣ ਲੱਗੇ ਆ ਜੀ, ਠੀਕ ਹੈ ਜੀ। ਸੌਣ ਲੱਗੇ ਤੁਸੀਂ ਦੁੱਧ ਪੀ ਸਕਦੇ ਹੋ, ਠੀਕ ਹੈ ਜੀ। ਇੱਕ ਗਲਾਸ ਦਿਨ ਦੇ ਵਿੱਚ ਬਹੁਤ ਆ, ਠੀਕ ਹੈ ਜੀ। ਬਟ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸ਼ੂਗਰ ਆ ਜਿਹੜੀ ਤੁਸੀਂ ਉਹ ਐਡ ਨਹੀਂ ਕਰਨੀ ਹੈਗੀ ਜੀ। ਸੋ ਠੀਕ ਹੈ ਜੀ, ਫਿਰ ਆਪਾਂ ਲਾਈਵ ਹੈ ਜਿਹੜਾ ਆਪਾਂ ਇੱਥੇ ਬੰਦ ਕਰਦੇ ਹਾਂ ਜੀ। ਸੋ ਮੈਂ ਕਿਸੇ ਫੰਕਸ਼ਨ ਦੇ ਵਿੱਚ ਵੀ ਜਾਣਾ ਵਾ। ਸੋ 8:30 ਵਜੇ ਦਾ ਮੇਰਾ ਟਾਈਮ ਆ ਫੰਕਸ਼ਨ ਦੇ ਵਿੱਚ ਪਹੁੰਚਣ ਦਾ। ਸੋ ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਅਗਰ ਤੁਹਾਡੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੋਇਆ ਤਾਂ ਪਲੀਜ਼ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਮਿਲਕ ਟੀ ਲੈ ਸਕਦੇ ਹੋ, ਮਿਲਕ ਟੀ ਪੀ ਸਕਦੇ ਹੋ ਦਿਨ ਦੇ ਵਿੱਚ ਇੱਕ ਜਾਂ ਫਿਰ ਦੋ ਕੱਪ, ਦਿਨ ਦੇ ਵਿੱਚ ਇੱਕ ਜਾਂ ਦੋ ਕੱਪ ਤੁਸੀਂ ਪੀ ਸਕਦੇ ਹੋ, ਬਟ ਉਹਦੇ ਵਿੱਚ ਸ਼ੂਗਰ ਨਹੀਂ ਪਾਉਣੀ ਹੈਗੀ। ਫਿਰ ਮੈਂ ਉਹੀ ਗੱਲ ਕਹਾਂਗਾ, ਮਿੱਠਾ ਤੁਸੀਂ ਬਿਲਕੁਲ ਨਹੀਂ ਪਾਉਣਾ ਹੈਗਾ। ਫਿੱਕੀ ਚਾਹ ਤੁਸੀਂ ਪੀ ਸਕਦੇ ਹੋ, ਮਿਲਕ ਵਾਲੀ ਤੁਸੀਂ ਫਿੱਕੀ ਚਾਹ ਪੀ ਸਕਦੇ ਹੋ, ਠੀਕ ਹੈ ਜੀ। ਦਿਨ ਦੇ ਵਿੱਚ ਇੱਕ ਜਾਂ ਫਿਰ ਵੱਧ ਤੋਂ ਵੱਧ ਦੋ ਕੱਪ, ਦੋ ਕੱਪ ਤੋਂ ਜ਼ਿਆਦਾ ਨਾ ਪੀਓ, ਕਿਉਂਕਿ ਜਦੋਂ ਅਸੀਂ ਚਾਹ ਪੀਂਦੇ ਹਾਂ ਸਾਡੇ ਸਰੀਰ ਦੇ ਵਿੱਚ ਐਸਿਡਿਟੀ ਬਣਨੀ ਸ਼ੁਰੂ ਹੋ ਜਾਂਦੀ ਆ, ਸਾਡੀ ਢਿੱਡ ਖਰਾਬ ਕਰਨਾ ਸ਼ੁਰੂ ਕਰ ਦਿੰਦੀ ਹੈ, ਗੈਸ ਬਣਨੀ ਸ਼ੁਰੂ ਹੋ ਜਾਂਦੀ ਹੈ। ਚਾਹ ਦਾ ਸਾਨੂੰ ਕੋਈ ਵੀ ਫਾਇਦਾ ਨਹੀਂ ਹੈਗਾ। ਚਾਹ ਦੇ ਵਿੱਚ ਕੋਈ ਵੀ ਐਸਾ ਪੌਸ਼ਟਿਕ ਤੱਤ ਨਹੀਂ ਹੈਗਾ ਜਿਹੜਾ ਸਾਡੇ ਸਰੀਰ ਨੂੰ ਫਾਇਦਾ ਦਿੰਦਾ ਹੋਵੇ। ਚਾਹ ਜਿਹੜਾ ਇੱਕ ਨਸ਼ਾ ਵਾ ਬਸ, ਹੋਰ ਕੁਛ ਨਹੀਂ ਹੈਗਾ। ਜੇ ਤੁਸੀਂ ਚਾਹ ਦੀ ਜਗ੍ਹਾ ਤੁਸੀਂ ਬਲੈਕ ਕੌਫੀ ਪੀ ਲਓਗੇ, ਤੁਹਾਨੂੰ ਜ਼ਿਆਦਾ ਰਿਜ਼ਲਟ ਮਿਲੇਗਾ, ਤੁਹਾਡੀ ਬੋਡੀ ਵੀ ਸਹੀ ਰਹੇਗੀ, ਐਕਟਿਵ ਰਹੇਗੀ, ਤੁਹਾਡਾ ਭਾਰ ਵੀ ਘਟੇਗਾ, ਠੀਕ ਹੈ ਜੀ। ਸੋ ਤੁਸੀਂ ਬਲੈਕ ਕੌਫੀ ਪੀ ਸਕਦੇ ਹੋ, ਗ੍ਰੀਨ ਟੀ ਪੀ ਸਕਦੇ ਹੋ, Green Coffe ਪੀ ਸਕਦੇ ਹੋ। ਇਹ ਤਿੰਨੇ ਚੀਜ਼ਾਂ 'ਚੋਂ ਕੋਈ ਵੀ ਚੀਜ਼ ਤੁਸੀਂ ਜਦੋਂ ਮਰਜ਼ੀ ਪੀ ਸਕਦੇ ਹੋ। ਦਿਨ ਦੇ ਵਿੱਚ ਤੁਸੀਂ 3 ਤੋਂ 4 ਕੱਪ ਜਿਹੜੇ ਨੋਰਮਲੀ ਤੁਸੀਂ ਪੀ ਸਕਦੇ ਹੋ ਜੀ। ਸੋ ਅਗਰ ਤੁਹਾਡਾ ਕੋਈ ਵੀ ਸਵਾਲ ਹੋਇਆ ਤਾਂ ਪਲੀਜ਼ ਤੁਸੀਂ ਥੱਲੇ ਕਮੈਂਟ ਕਰਕੇ ਮੈਨੂੰ ਪੁੱਛ ਲਿਓ। ਸੋ ਕਿਉਂਕਿ ਮੈਂ ਫੰਕਸ਼ਨ ਦੇ ਵਿੱਚ ਜਾਣਾ ਵਾ, 6 ਮਿੰਟ ਰਹਿ ਚੁੱਕੇ ਆ ਤੇ 15 ਮਿੰਟ ਦਾ ਆਪਣਾ ਲਾਈਵ ਹੋ ਗਿਆ ਜੀ। ਤੇ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਵਾਂ। ਤੁਸੀਂ ਆਪਣੇ ਛੋਟੇ ਵੀਰ ਨੂੰ, ਛੋਟੇ ਭਰਾ ਨੂੰ, ਛੋਟੇ ਪੁੱਤਰ ਨੂੰ ਇੰਨਾ ਤੁਸੀਂ ਪਿਆਰ ਦਿੰਦੇ ਹੋ, ਮੇਰੀ ਵੀਡੀਓ ਦੇਖਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਤੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਵਾਂ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤ ਰੱਖੇ ਤੇ ਹਮੇਸ਼ਾ ਫਿੱਟ ਰੱਖੇ। ਜਿਹੜੇ ਮੇਰੇ ਭੈਣ ਭਰਾਵਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੇ ਕਿਉਂਕਿ ਇਸੇ ਤਰ੍ਹਾਂ ਦੀ ਵੀਡੀਓ ਮੈਂ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਾਂਗਾ। ਸੋ ਪਲੀਜ਼ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ।